Sngt jio, ਪਿਆਰ ਭਰੀ ਫਤਿਹ ਪ੍ਰਵਾਨ ਕਰਨਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅਸੀਂ ਥੋੜਾ ਬਹੁਤ ਕੁਝ ਨਿਊ ਵੀ ਹੁਣ ਐਡ ਕਰਾਂਗੇ ਆਪਣੇ ਇਸ ਚੈਨਲ ਦੇ ਵਿੱਚ। ਹੁਣ ਸੰਗਤ ਜੀ, ਜੋ ਅਸੀਂ ਅੱਜ ਸਿੱਖਣ ਜਾ ਰਹੇ ਹਾਂ ਉਹ ਇੱਕ ਬੇਨਤੀ ਦਾ ਪ੍ਰਮਾਣ ਹੈ। ਸੰਗਤ ਜੀ, ਉਹ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਕਿਤੇ ਵੀ ਸਤਸੰਗ ਤੇ ਜਾਂਦੇ ਹਾਂ, ਆਪਾਂ ਨੂੰ ਇੱਛਾ ਹੁੰਦੀ ਹੈ ਕਿ ਅਸੀਂ ਅੱਜ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰੀਏ, ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰੀਏ, ਮਤਲਬ ਕਈ ਮਨ 'ਚ ਇੱਦਾਂ ਦੀ ਆਪਣੇ ਭਾਵਨਾਵਾਂ ਆਉਂਦੀਆਂ ਨੇ ਤੇ ਇਸ ਕਰਕੇ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਦਾਸ ਕੋਲੋਂ। ਆਪਾਂ ਅੱਜ ਬੇਨਤੀ ਦੇ ਪ੍ਰਮਾਣ ਐਡ ਕਰਾਂਗੇ ਵਿਦ ਸਿਮਰਨ, ਠੀਕ ਹੈ ਜੀ। ਸਿਮਰਨ ਕਰਦੇ ਕਰਦੇ ਵਿੱਚ ਪ੍ਰਮਾਣ ਐਡ ਕਰਾਂਗੇ, ਸੱਤ ਅੱਠ ਪ੍ਰਮਾਣ ਨੇ ਗੁਰੂ ਸਾਹਿਬ ਸੇਵਾ ਲੈਣ, ਠੀਕ ਹੈ ਸੰਗਤ ਜੀ। ਉਹ ਜੋ ਇਹਦੇ ਜੋ ਮੇਨ ਮੇਨ ਇਹਦੀ ਪੰਕਤੀਆਂ ਹੋਣਗੀਆਂ, ਜੋ ਆਪਾਂ ਮੇਨ ਬੋਲ ਰਹੇ ਹਾਂ, ਉਹ ਤੁਹਾਨੂੰ ਸਾਰੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦਾਂਗੇ, ਠੀਕ ਹੈ ਜੀ, ਲਿਖ ਕੇ ਦੇ ਦਾਂਗੇ ਤਾਂ ਕਿ ਜਦੋਂ ਤੁਸੀਂ ਵਜਾਓ ਨਾ, ਤੁਹਾਨੂੰ ਨਾਲ ਨਾਲ ਦੇਖ ਦੇਖ ਕੇ ਪੜ੍ਹਨ 'ਚ ਆਸਾਨੀ ਹੋ ਜਾਵੇ, ਸਿੱਖਣ ਦੇ ਵਿੱਚ ਵੀ, ਠੀਕ ਹੈ ਸੰਗਤ ਜੀ। ਉਹ ਤੇ ਜੇ ਖੁਦ ਤੁਹਾਡੇ ਖੁਦ ਮ- ਖੁਦ ਦੇ ਮਨ ਦੇ ਵਿੱਚ ਵੀ ਹੋਵੇ ਕਿ ਅਸੀਂ ਜਿਵੇਂ ਗੁਰੂ ਸਾਹਿਬ ਮੇਰੇ ਕੋਲੋਂ ਗੁਰੂ ਸਾਹਿਬ ਮਤਲਬ ਦਾਸ ਕੋਲੋਂ ਸੇਵਾ ਲੈ ਰਹੇ ਨੇ ਇਹਦੀ ਬੇਨਤੀ ਦੇ ਪ੍ਰਮਾਣ ਦੀ, ਹੋਰ ਵੀ ਸੰਗਤ ਦੇ ਮਨ 'ਚ ਆਉਂਦੀ ਏ ਕਿ ਅਸੀਂ ਇਹ ਸਿੱਖੀਏ, ਕਮੈਂਟ ਕਰਕੇ ਜ਼ਰੂਰ ਸੰਗਤ ਦੱਸਿਆ ਕਰੋ ਸਾਨੂੰ, ਤਾਂ ਕਿ ਸੰਗਤ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਠੀਕ ਹੈ ਸੰਗਤ ਜੀ, ਆਓ ਹੁਣ ਅਸੀਂ ਸਾਰੇ ਮਿਲ ਕੇ ਸਿਮਰਨ ਦੇ ਨਾਲ ਪ੍ਰਮਾਣ ਲਗਾਈਏ। ਨਾਲ ਨਾਲ ਹੀ ਆਪਾਂ ਜਿਸ ਸਟਾਈਲ ਦੇ ਵਿੱਚ ਇਹਨੂੰ ਗਾਇਨ ਕਰਨਾ ਉਹ ਵੀ ਦੱਸਾਂਗੇ ਤੇ ਥੋੜਾ ਥੋੜਾ ਮਤਲਬ ਵਿੱਚ ਵਿੱਚ ਸਲੋ ਕਰਕੇ ਸੰਗਤ ਜੀ ਤੁਹਾਨੂੰ ਆਈਡੀਆ ਵੀ ਦੇ ਦਾਂਗੇ ਕਿ ਇੱਦਾਂ ਵਜਾਣਾ ਸਵਰ, ਠੀਕ ਹੈ ਜੀ। ਕੁਛ ਨਾ ਪਤਾ ਲੱਗੇ ਦੱਸੋ ਤਾਂ ਕਿ ਅਸੀਂ ਸ਼ੋਰਟ ਵੀਡੀਓ ਦੇ ਵਿੱਚ ਉਸ ਵੀਡੀਓ ਨੂੰ ਰਿਪੀਟ ਕਰ ਦਈਏ। ਥੋੜ੍ਹਾ ਜਿਹਾ ਪਾ ਕੇ ਸ਼ੋਰਟ ਵੀਡੀਓ ਤਿੰਨ ਜਾਂ ਚਾਰ, ਮਤਲਬ ਕੁਛ ਵੀ ਇੱਕ ਮਿੰਟ ਦੀ ਹੋ ਗਈ, ਪੰਦਰਾਂ ਸੈਕਿੰਡ ਦੀ ਹੋ ਗਈ, ਜਿਵੇਂ ਥੋੜ੍ਹਾ ਬਹੁਤ ਕੁਛ ਨਹੀਂ ਵਿੱਚੋਂ ਸਮਝ ਆਉਂਦਾ ਉਹ ਅਸੀਂ ਉਹਦੇ 'ਚ ਪਾ ਦਾਂਗੇ ਸੰਗਤ ਜੀ। ਆਓ ਹੁਣ ਆਪਾਂ ਸਿੱਖੀਏ। ਵਾਹਿਗੁਰੂ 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 ਵਾਹਿਗੁਰੂ। ਨਾਲ ਨਾਲ ਹੀ ਤੁਹਾਨੂੰ ਥੋੜ੍ਹਾ ਥੋੜ੍ਹਾ ਜਿੱਥੇ ਮੈਨੂੰ ਲੱਗੂਗਾ ਕਿ ਇੱਥੇ ਥੋੜ੍ਹਾ ਟਫ ਆ, ਉਹ ਨਾਲ ਹੀ ਆਪਾਂ ਨਾਲ ਹੀ ਮਤਲਬ ਇਹਨੂੰ ਸਿੱਖ ਲਾਂਗੇ, ਠੀਕ ਹੈ ਜੀ। ਉਹ ਵਾਹਿਗੁਰੂ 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 ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਵਾਹਿਗੁਰੂ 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 ਵਾਹਿਗੁਰੂ। ਥੋੜਾ ਸਟਾਈਲਿਸ਼ ਵੀ ਰੱਖਣਾ ਇਹਨੂੰ ਬੋਲਣ ਦੇ ਵਿੱਚ, ਤਾਂ ਕਿ ਸੰਗਤ ਜਿਹੜੀ ਸਾਹਮਣੇ ਬੈਠੀ ਸੁਣੇ ਉਹਨਾਂ ਨੂੰ ਵੀ ਆਨੰਦ ਆਵੇ। ਠੀਕ ਹੈ ਜੀ। ਉਹ ਆਪਾਂ ਅੰਦਰੋਂ ਪੂਰੀ ਅਟੈਚਮੈਂਟ ਗੁਰੂ ਸਾਹਿਬ ਜੀ ਨਾਲ ਕਰਨੀ ਹੈ। ਵਾਹਿਗੁਰੂ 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 ਵਾਹਿਗੁਰੂ। ਸੁਣਨਾ ਹਾਂ ਪਿਆਰੇ, ਸੁਣਨਾ ਹਾਂ ਪਿਆਰੇ, ਸੁਣਨਾ ਹਾਂ ਪਿਆਰੇ, ਸੁਣਨਾ ਹਾਂ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਇਹ ਪਿੱਛੇ ਜਿਵੇਂ ਦੋ ਖੁਦ ਬੋਲੇ, ਪਿੱਛੇ ਸੰਗਤ ਜਪੇਗੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣਨਾ ਪਿਆਰੇ ਵਾਹਿਗੁਰੂ, ਸੁਣਨਾ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਾਸ ਤੇਰੇ ਕੀ ਬੇਨਤੀ ਰਿੱਧ ਕਰ ਪਰਗਾਸ। ਥੋੜਾ ਸਲੋ ਕਰਕੇ ਦੇਖਦੇ ਹਾਂ। ਦਾਸ ਤੇਰੇ ਕੀ ਬੇਨਤੀ ਰਿੱਧ ਕਰ ਪਰਗਾਸ, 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 ਰਿੱਧ ਕਰ ਪਰਗਾਸ, ਵਾਹਿਗੁਰੂ ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ, ਵਾਹਿਗੁਰੂ ਰਿੱਧ ਕਰ ਪਰਗਾਸ। ਥੋੜਾ ਸਪੀਡ 'ਚ ਦੱਸਦੇ ਹਾਂ। ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ। ਦਾਸ ਤੇਰੇ ਕੀ ਬੇਨਤੀ, ਦਾਸ ਤੇਰੇ ਕੀ ਬੇਨਤੀ, ਦਾਸ ਤੇਰੇ ਕੀ ਬੇਨਤੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਿਰੋਲ ਸਿਮਰਨ। ਫਿਰ ਫਿਰ ਏ ਮਨ ਪਿਆਰਿਆ, ਏ ਮਨ ਪਿਆਰਿਆ।
ਏ ਮਨ ਪਿਆਰਿਆ, ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲ, ਤੂੰ ਸਦਾ ਸੱਚ ਸਮਾਲ, ਤੂੰ ਸਦਾ ਸੱਚ ਸਮਾਲ, ਤੂੰ ਸਦਾ ਸੱਚ ਸਮਾਲ। ਸੰਗਤ ਜੀ, ਉਹ ਜੇ ਕਈ ਵਾਰ ਵਜਾਉਂਦੇ ਵੀ ਨਹੀਂ ਪਤਾ ਲੱਗਦਾ, ਤੁਸੀਂ ਵੀਡੀਓ ਨੂੰ ਸਲੋ ਮੋਸ਼ਨ ਵੀ ਕਰਕੇ ਇਹਨੂੰ ਪ੍ਰੈਕਟਿਸ ਆਪਣੀ ਕਰ ਸਕਦੇ ਹੋ। ਜੇ ਤੁਹਾਨੂੰ ਸੰਗਤ ਜੀ ਉਹ ਸੱਤ ਅੱਠ ਪਰਮਾਣਾਂ ਦੇ ਵਿੱਚੋਂ ਕੁਛ ਲੱਗਾ ਕਿ ਇਹ ਸਾਡੇ ਕੋਲ ਨਹੀਂ ਹੋ ਰਿਹਾ, ਮਤਲਬ ਕੁਛ ਵੀ, ਵੈਸੇ ਤਾਂ ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਕੋਲ ਸਾਰੇ ਹੀ ਹੋ ਜਾਣ, ਤੇ ਜੇ ਕੁਛ ਵੀ ਤੁਹਾਨੂੰ ਲੱਗਾ ਕਿ ਇਹ ਜ਼ਿਆਦਾ ਹੋ ਰਿਹਾ ਹੈ, ਜਿਵੇਂ ਤੁਸੀਂ ਕਿਤੇ ਕੀਰਤਨ ਕਰਨ ਜਾ ਰਹੇ, ਟਾਈਮ ਸ਼ੋਰਟ ਹੈ ਆਪਾਂ ਕੋਲ, ਹੈ ਨਾ, ਤੇ ਕੋਈ ਨਾ ਵਿੱਚੋਂ ਇੱਕ ਅੱਧਾ ਮਤਲਬ ਗੈਪ ਕਰ ਸਕਿਪ ਕਰ ਸਕਦੇ ਹੋ ਤੁਸੀਂ, ਕੋਈ ਇੰਨੀ ਵੀ ਦਿੱਕਤ ਨਹੀਂ ਹੈ, ਠੀਕ ਹੈ ਜੀ। ਗੁਰੂ ਸਾਹਿਬ ਬਾਕੀ ਸੇਵਾ ਲੈਣ ਸਾਰੇ ਤੁਸੀਂ ਕਰ ਲਓ, ਠੀਕ ਹੈ, ਵਿੱਚ ਦੋ ਤਿੰਨ ਇੱਕ ਦੋ ਤੁਹਾਡੀ ਇੱਛਾ, ਠੀਕ ਹੈ, ਬਟ ਗੁਰੂ ਸਾਹਿਬ ਪੂਰੀ ਸੇ- ਪੂਰੀ ਸੇਵਾ ਲੈ ਰਹੇ ਨੇ। ਦੇਖੋ ਕੋਸ਼ਿਸ਼ ਕਰੋ ਕਿ ਪੂਰਾ ਹੀ ਹੋ ਜਾਵੇ, ਠੀਕ ਹੈ ਜੀ। ਦੇਖੋ, ਤੂੰ ਸਦਾ ਸੱਚ ਸਮਾਲ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਵਾਹਿਗੁਰੂ ਤਿਨ ਹੀ ਪ੍ਰਭ ਪਾਇਓ, ਵਾਹਿਗੁਰੂ ਤਿਨ ਹੀ ਪ੍ਰਭ ਪਾਇਓ। ਸਾਸ ਹਮ ਭੁੱਲਨ ਹਾਰੇ, ਸਾਸ ਸਾਸ ਹਮ ਭੁੱਲਨ ਹਾਰੇ, ਸਾਸ ਸਾਸ ਹਮ ਭੁੱਲਨ ਹਾਰੇ, ਸਾਸ ਸਾਸ ਹਮ ਭੁੱਲਨ ਹਾਰੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਵਾਹਿਗੁਰੂ ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਵਾਹਿਗੁਰੂ ਰੰਗ ਦੀਦਾਰ ਕੇ। ਵਾਂਗੋ ਵਾਂਗੋ ਵਾਹਿਗੁਰੂ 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 ਵਾਹਿਗੁਰੂ। ਥੋੜਾ ਇਹਨੂੰ ਥੋੜਾ ਸਟਾਈਲਿਸ਼ ਵੀ ਆਪਾਂ ਤਰੀਕੇ ਨਾਲ, ਠੀਕ ਹੈ ਜੀ। ਦੇਖੋ ਏਦਾਂ ਹੀ ਨਾਲ ਹੀ ਰੰਗੋ ਵਾਹਿਗੁਰੂ ਵਾਹਿਗੁਰੂ, ਫਸਟ ਫਿੰਗਰ ਇਹਨੂੰ ਪ੍ਰੈਸ ਕਰ ਦੋ, ਵਾਹਿਗੁਰੂ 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 ਵਾਹਿਗੁਰੂ, ਪੱਖਾ ਆਪਣੇ ਪੂਰੇ ਸਪੀਡ 'ਚ ਆ ਜਾਏਗਾ। ਵਾਹਿਗੁਰੂ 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 ਵਾਹਿਗੁਰੂ। ਇਹਦੀ ਪ੍ਰੈਕਟਿਸ ਤੁਸੀਂ ਹੁਣ ਖੁਦ ਕਰਨੀ ਹੈ। ਵਾਹਿਗੁਰੂ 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 ਵਾਹਿਗੁਰੂ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਮੈਂ ਬਨਜਾਰਨ ਕੀ, ਮੈਂ ਬਨਜਾਰਨ ਕੀ। ਬਾਬੀਹਾ ਬੇਨਤੀ ਕਰੈ, ਬਾਬੀਹਾ ਬੇਨਤੀ ਕਰੈ, ਬਾਬੀਹਾ ਬੇਨਤੀ ਕਰੈ, ਬਾਬੀਹਾ ਬੇਨਤੀ ਕਰੈ। ਬੇਨਤੀ ਕਰੈ ਬਾਬੀਹਾ ਬੇਨਤੀ ਕਰੈ, ਬੇਨਤੀ ਕਰੈ ਬਾਬੀਹਾ ਬੇਨਤੀ ਕਰੈ। ਅੰਮ੍ਰਿਤ ਵੇਲੇ ਬੋਲਿਆ ਬਾਬੀਹਾ ਤਾਂ ਦਰ ਸੁਣੀ ਪੁਕਾਰ। ਅੰਮ੍ਰਿਤ ਵੇਲੇ ਬੋਲਿਆ ਬਬੀਹਾ ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਉਹ ਜਿੱਦਾਂ ਨਾਲ ਨਾਲ ਤੁਹਾਨੂੰ ਸਟੈਪ ਬਾਏ ਸਟੈਪ ਦੱਸਿਆ ਗਿਆ, ਉਸੇ ਤਰ੍ਹਾਂ ਹੀ ਹੁਣ ਤੁਸੀਂ ਸਿੱਖਣਾ ਵਾ। ਜੋ ਤੁਹਾਨੂੰ ਕੋਈ ਕੁਝ ਵੀ ਲੱਗਦਾ ਹੈ ਮਤਲਬ ਸਿੱਖਣ ਵਿੱਚ, ਜਿਵੇਂ ਆਪਾਂ ਸਟਾਰਟਿੰਗ ਵਿੱਚ ਹੀ ਜੋ ਗੱਲ ਕੀਤੀ ਹੈ, ਉਹ ਸਾਨੂੰ ਜ਼ਰੂਰ ਦੱਸਣਾ, ਠੀਕ ਹੈ ਜੀ। ਉਹ ਸਿਖਾਉਂਦੇ ਹੋਏ ਦਾਸ ਕੋਲੋਂ ਕਈ ਪ੍ਰਕਾਰ ਦੀ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣੀ ਹੋਗੇ, ਦਾਸ ਨੂੰ ਬਖਸ਼ ਦੇਣਾ। ਆਓ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।